ਸਤਿ ਸ੍ਰੀ ਅਕਾਲ ਜੀ। ਕੱਖਾਂ ਨੂੰ ਚੱਲੇ ਤੇ ਅੱਜ ਥੋੜਾ ਜਿਹਾ ਲੇਟ ਹੋ ਗਏ, ਡੰਗਰ ਨਹਾਉਣੇ ਨੂਣੇ ਕਰਕੇ। ਐਨੇ ਨੂੰ ਰੱਬ ਨੇ ਵੀ ਨਹਾਤੇ, ਜਿਹਨੂੰ ਆਪਣਾ ਕੰਮ ਨਿਬੇੜ ਕੇ ਹਟੇ, ਐਨ ਪੂਰਾ ਮੀਂਹ ਪੈਣ ਲੱਗ ਗਿਆ।
ਜਿਹਨੇ ਨੂੰ ਮੀਂਹ ਆ ਗਿਆ ਜੀ। ਪੰਤਾਲੀ ਚੱਲਦੇ ਆ।
ਹੁਣ ਤਾਂ ਘਟ ਗਿਆ ਪਹਿਲਾਂ ਨਾਲੋਂ।
ਹਾਂਜੀ।
ਜਿੰਨੇ ਨੂੰ ਸਾਡਾ ਕੈਮਰਾਮੈਨ ਤਿਆਰ ਹੋਇਆ, ਇੰਨੇ ਨੂੰ ਮੀਂਹ ਘਟ ਗਿਆ। ਜਿੰਨੇ ਨੂੰ ਮੈਂ ਉੱਧਰ ਆਇਆ, ਮੈਂ ਮੈਸਾਂ ਨਲਾ ਕੇ ਹਟੇ ਆ, ਪੰਜ ਕੁ ਮਿੰਟ ਹੋਏ ਤੇ ਹਲੇ ਰੇੜੇ ਦੀ ਤਿਆਰੀ ਕਰਦੇ ਤੇ ਕੱਖਾਂ ਨੂੰ ਜਾਣ ਦੀ, ਇੰਨੇ ਨੂੰ ਫਿਰ ਰੱਬ ਨੇ ਆਪਣਾ ਛਾਲਣਾ ਲਾਤਾ, ਸੋਹਣਾ ਪੈ ਗਿਆ ਮੀਂਹ।
ਦੇਖੋ ਕਦ ਹਟਦਾ।
ਹਟੇ ਦੀ ਜਾ ਆਉਣਾ ਕੱਖਾਂ ਨੂੰ ਹੁਣ।
ਹਾਂਜੀ।
ਤੇ ਮੀਂਹ 'ਚ ਚੱਲੀਏ।
ਮੀਂਹ ਚ ਚੱਲਦੇ ਉਹ ਕੱਪੜੇ ਕੋਟ ਜਿਹਾ ਪਾ ਕੇ, ਮੇਰੇ ਕੋਲ ਹੈਗਾ।
ਕੋਟ ਦਾ ਕਿਆ ਪਾਉਣਾ, ਭੇਜਣਾ ਤਾਂ ਹੈਗਾ ਹੀ ਆ।
ਮੈਂ ਤਾਂ ਉਹ ਪਾ ਜਾਣਾ ਜੀ, ਰੇਨ ਕੋਟ।
ਥੋੜਾ ਜਿਹਾ ਘੱਟ ਜਵੇ ਫਿਰ ਦੇਖਦੇ ਆ।
ਠੀਕ ਹੈ।
ਬਾਬਾ ਜੀ ਅੱਜ ਸੱਚ ਰਹੀ ਟਿੱਬੀ ਸਾਹਿਬ ਨੂੰ ਗਏ।
ਅੱਜ ਸੰਗਰਾਂਦ ਆ ਜੀ।
ਸੰਗਰਾਂਦ ਦਾ ਦਿਹਾੜਾ ਤਾਂ ਅੱਜ। ਮੈਂ ਕਹਿੰਦਾ ਸਾਢੇ ਚਾਰ ਪੰਜ ਵਜੇ ਲੰਘ ਗਏ ਆਪਣਾ ਸਕੂਟਰੀ ਚੱਕ ਕੇ, ਮੌਜ ਗੱਲ।
ਹਾਂਜੀ, ਐਨ ਸਾਢੇ ਕੁ ਚਾਰ ਪੰਜ ਵਜੇ ਚਲੇ ਜਾਂਦੇ ਆ।
ਹੂੰ, ਸਾਢੇ ਚਾਰ ਪੌਣੇ ਪੰਜ ਹੂੰ ਲੰਘ ਗਏ ਆਪਣਾ ਸੰਗਰਾਂਦ ਨੂੰ।
ਸਾਢੇ ਕੁ ਚਾਰ ਵਜੇ ਉੱਠ ਖੜਦੇ ਹੋਣੇ।
ਪਹਿਲਾਂ ਪਿੰਡ ਵਾਲੇ ਗਏ ਤੇ ਗੁਰਦੁਆਰਾ ਸਾਹਿਬ, ਹੁਣ ਟਿੱਬੀ ਸਾਹਿਬ ਲੰਘ ਗਏ।
ਹੂੰ। ਅੱਧਾ ਘੰਟਾ ਹੋ ਗਿਆ ਪੈਂਦੇ ਨੂੰ ਜੀ।
ਅੱਧਾ ਘੰਟਾ ਤਾਂ ਨਹੀਂ ਹੋਇਆ, ਪੰਦਰਾਂ ਕੁ ਮਿੰਟ ਹੋਏ ਆ।
ਪੰਦਰਾਂ ਕੁ ਮਿੰਟ।
ਹੁਣ ਸਪੀਡ ਘਟ ਗਈ।
ਟਿਕਮਾ ਜਿਹਾ ਹੋ ਗਿਆ ਹੁਣ ਇਹ।
ਗਲੀਆਂ 'ਚ ਤਾਂ ਐਂ ਲੱਗਦਾ ਜਿਕਣਾ ਬਹੁਤ ਮੀਂਹ ਪਿਆ ਹੁੰਦਾ, ਪਾਣੀ ਪਾਣੀ ਫਿਰਦਾ ਪਿੱਛੇ।
ਹਾਂਜੀ।
ਕਿਉਂਕਿ ਸਾਰੇ ਪਿੰਡ ਦਾ ਇਕੱਠਾ ਹੋ ਕੇ ਗਲੀ 'ਚ ਨੂੰ ਲੰਘਣਾ। ਹੁਣ ਆਪਣੇ ਕਿੰਨੇ ਕੁ ਏਰੀਏ ਦਾ ਸਾਰਾ ਗਲੀ 'ਚ ਨੂੰ ਜਾਣਾ।
ਹੂੰ।
ਗਲੀ 'ਚ ਐਂ ਹੋ ਜਾਂਦਾ ਇੱਕ ਵਾਰੀ ਵੀ ਕਿਤੇ ਉਹ ਪਰਲੋਂ ਆ ਗਈ, ਥੋੜੇ ਜਿਹੇ ਮੀਂਹ ਗਏ ਪਰ ਉਹਨਾਂ ਹੈ ਹੀ ਨਹੀਂ ਇੰਨਾ।
ਖਾਸਾ ਪਾਣੀ ਆ ਗਿਆ, ਇੰਨਾ ਮੀਂਹ ਪੈ ਲਿਆ। ਹੂੰ।
ਠੀਕ ਆ, ਚੱਲ ਮੌਸਮ ਠੰਡਾ ਹੋ ਗਿਆ।
ਹਾਂਜੀ। ਕਿੱਥੇ ਨੇ ਪੜਦਾਈ ਜੀ ਹੋ ਜਾਣੀ ਜੀ, ਥੋੜਾ ਜਿਹਾ ਪੈਣ ਕਰਕੇ।
ਭਾਦੋਂ ਦਾ ਮਹੀਨਾ ਤਾਂ ਪੜਦਾਏ ਵਾਲਾ ਹੀ ਆ।
ਉਹੀ ਹੈ ਜੀ।
ਬਾ ਇੱਕ ਮਹੀਨਾ ਆ ਪੂਰਾ ਹੁਣ, ਇਹਦੇ ਬਾਅਦ ਫਿਰ ਆਮਦਾਰੀ ਆ, ਅਸੂ ਆ ਜਾਣਾ ਫਿਰ।
ਹਾਂਜੀ। ਭਾਦੋ ਜੇ ਚਿਪ ਚਿਪ ਜਿਹੇ ਵਾਲਾ,
ਬਸ ਜੀਰੀਆਂ ਨਿਸਰਨੇ ਨੂੰ ਤਿਆਰ ਆ ਹੁਣ, ਅੱਧੀਆਂ ਤਾਂ ਸ਼ੁਰੂ ਵੀ ਹੋ ਗਈਆਂ, ਕੁਛ ਲੱਗ ਜਾਣੀਆਂ ਪੰਜ ਚਾਰ ਦਿਨ ਤੱਕ।
ਚਿਪ ਚਿਪ ਜੀ ਵਾਲਾ ਮੌਸਮ ਇਹ। ਹਾਂਜੀ।
ਅਠਾਰਾਂ ਅੱਜ ਸੋਲਾਂ ਹੋ ਗਈ, ਬਸ ਇੱਕ ਮਹੀਨਾ ਹੋਰ ਆ ਗਰਮੀ ਦਾ, ਉਹਤੇ ਬਾਅਦ ਫਿਰ ਹੈ ਛੇੜ ਕੇ ਦੇਖ ਲਈ।
ਹਾਂਜੀ। ਅੱਜ ਦੱਲੀ ਚਾਚੇ ਦਾ ਵੀ ਜਨਮ ਦਿਨ ਆ। ਦੱਲੀ ਚਾਚੇ ਦਾ।
ਕਹਿੰਦਾ ਹੂੰ ਐਂ ਕਰਦਾ ਤਾ ਕੱਲ ਵੀ।
ਦੋਹੇ ਜਣਿਆਂ ਦਾ, ਚਾਚੇ ਭਤੀਜੇ ਦਾ ਉਹਨਾਂ ਦਾ।
ਮੈਂ ਤਾਂ ਕਿਹਾ ਤਾਂ ਮੈਂ ਭਾਈ ਸ਼ਗਨ ਢਾਬੇ 'ਚ ਜਾਇਓ, ਰੁਪਈਆ ਸਾਡੇ ਬੰਦੇ ਨੂੰ ਰਲਾ ਲਓ, ਹਿੱਸਾ ਇਹ ਪਾ ਦੂੰਗਾ। ਉਹ ਤਾਂ ਇਹਨੇ ਖੁਸ਼ ਹੋਇਆ ਵਾ, ਬਾਉਂਡ ਕਰਨੇ ਵਾਲੇ ਨੇ ਆਉਣਾ ਹੁਣ।
ਕਿੱਦਣ ਆਉਣਾ ਜੀ?
ਸ਼ਾਇਦ ਕੱਲ੍ਹ ਨੂੰ ਆਉਂਗਾ ਜਾਂ ਪਰਸੋਂ ਨੂੰ, ਪਰ ਕੱਲ੍ਹ ਨੂੰ ਤਾਂ ਛੁੱਟੀ ਐ ਐਤਵਾਰ ਦੀ ਆ, ਸੋਮਵਾਰ ਦੇ ਬਾਅਦ ਆਉਂਗਾ ਮੈਨੂੰ ਲੱਗਦੀ।
ਹੂੰ। ਤਾਂ ਹੀ ਕਹਿੰਦਾ ਤਾ ਚਾਚਾ ਡੇਢ ਸੌ ਵਾਲਾ ਕਰਾਉਂਗਾ ਇਸ ਵਾਰੀ।
ਕਹਿੰਦਾ ਡੇਢ ਸੌ ਵਾਲਾ ਕਰਾਉਣਾ, ਮੈਂ ਉਹੀ ਕਹਿਤਾ ਮੈਂ ਮੈਂ ਦੋ ਸੌ ਵਾਲਾ ਕਰਾਉਣਾ। ਕਰਾ ਲੈ, ਕਹਿੰਦਾ ਟਰੈਕਟਰ ਲੈ ਜਾਊਂਗਾ। ਮੈਂ ਪੱਕੇ ਫਿਰ ਤਾਂ ਲੈ ਜਾਣਾ, ਖੇਤ ਚੋਂ ਹੀ ਕੱਢਣਾ, ਤੇਤੇ ਕਢਾ ਦੂੰਗਾ ਟੋਚਨ ਪਾ ਕੇ। ਮੈਂ ਕਹਿੰਦਾ ਮੈਂ ਨਹੀਂ ਪਾਉਣਾ ਟੋਚਨ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਤਾਂ ਉਹਨੂੰ ਵੀ ਛੇੜਿਆ ਤਾ, ਮੈਂ ਕਿਹਾ ਅਸੀਂ ਦੋ ਸੌ ਵਾਲਾ ਕਰਾ ਦੇਣਾ, ਮੈਂ ਹਰਸ਼ ਵੀ ਨੇ ਢਾਈ ਸੌ ਵਾਲਾ ਕਰਾਉਣਾ।
ਹਾਂਜੀ।
ਇੰਨੇ ਚ ਤੈਨੂੰ ਪਤਾ ਫਿਰ ਉਹ ਜਦੇ ਤੱਤਾ ਹੋ ਜਾਂਦਾ।
ਇਹ ਤਾਂ ਹੈ ਜੀ।
ਚੱਲ ਦੇਖਦੇ ਆ ਕਿਆ ਬਣਦਾ ਮੀਂਹ ਦਾ, ਹਟੇ ਤੇ ਫਿਰ ਚੱਲਦੇ ਆ ਕੱਖਾਂ ਨੂੰ।
ਹਾਂਜੀ। ਫਿਰ ਚੱਲਦੇ ਕੱਖਾਂ ਨੂੰ।
ਹੁਣ ਇਹਨੇ ਚਾਹ ਚੂ ਲਿਆ ਫਿਰ ਪਿੰਡ ਵਾਲੇ ਤੇ ਚਾਹ ਆ।
ਚੱਲਦੇ ਫਿਰ ਕੱਖਾਂ ਨੂੰ, ਜੇ ਹਟ ਗਿਆ ਜਦ।
ਹੂੰ ਲਓ ਜੀ, ਭੋਲੂ ਬਾਈ ਦੇ ਲੱਗਿਆ ਵਾ ਅੱਜ ਫਰਸ ਪੈਣ ਹੈ। ਆ ਗਿਆ ਲੈ ਕੇ ਚੱਲਿਆ ਹੈ।
ਪਾਣੀ ਪਾਣੀ ਲੈ ਕੇ ਚੱਲੇ।
ਅੰਦਰ ਧੂਆਂ ਹੀ ਧੂਆਂ ਕਰ ਦੇਣਾ ਉਹਨਾਂ ਨੇ,
ਇੰਨਾ ਇੰਨਾ ਉਹਦੇ ਵਿੱਚ ਨਹੀਂ ਪਾਣੀ ਪੈਂਦਾ ਜਿੰਨਾ ਮੈਨੂੰ ਢੋਣਾ ਪੈਂਦਾ ਇਹਨਾਂ ਨੂੰ।
ਜਿੰਨਾ ਪੀਣੇ ਨੂੰ ਲੱਗੇ ਵੇ ਇਹ। ਅੱਜ ਬੰਦੇ ਵੀ ਵੱਧ ਲਿਆਇਆ ਵਾ। ਚੱਕ ਲੋ ਕੰਮ ਨੂੰ ਅੱਜ। ਹਾਂ, ਆ ਕੇ ਤੇਰੇ ਬਿਠਾ ਲਿਆ ਉਰੇ, ਤੂੰ ਇੱਥੇ ਬੈਠਾ। ਲਓ ਜੀ, ਵਧੀਆ ਪੈ ਰਿਹਾ ਫਰਸ਼।
ਆ ਦੇਖ ਲੈ ਬਾਰੀ।
ਨਵੇੜਤਾ ਕੰਮ ਫਿਰ। ਕਿੰਨੇ ਥੈਲੇ ਪੈ ਗਏ?
ਹਾਂ, ਲੱਗ ਗਿਆ। ਬਾਰਾਂ ਵਜੇ ਲੱਗੇ, ਪੌਣੇ ਬਾਰਾਂ ਵਜੇ।
ਮੈਂ ਤਾਂ ਆਪ ਕਹਿੰਦਾ ਟਾਈਮ ਲਾਇਆ ਹੀ ਨਹੀਂ ਉਹਨਾਂ ਨੇ, ਬੰਦੇ ਜ਼ਿਆਦਾ ਤੇ।
ਬਾਈ ਦੇ ਉਹ ਪਏ ਬਾਈ।
ਹੋਰ ਥੋੜੀ ਆ ਕੇ ਕਰੀ ਜਾਂਦਾ, ਦੇਖ ਲੈ।
ਹੈ। ਬਾਰਾਂ ਵਜੇ ਲੱਗੇ ਹਾਂ, ਬਾਰਾਂ ਵਜੇ ਲੱਗੇ ਆ, ਚਾਰ ਵੱਜ ਗਏ ਨੇ।
ਕਿੰਨੇ ਥੈਲੇ ਪਾਤੇ?
ਤਿੰਨ ਵਜੇ ਵਿਹਲੇ ਹੋ ਗਏ, ਤਿੰਨ ਵਜੇ ਵਿਹਲੇ ਹੋ ਗਏ।
ਸਵਾ ਕੁ ਤਿੰਨ ਵਜੇ ਵਿਹਲੇ ਹੋ ਗਏ। ਵੀਹ ਥੈਲੇ।
ਵੀਹ?
ਹਾਂ,
ਆਪਾਂ ਕਿੰਨਾ ਐਸਟੀਮੇਟ ਲਾਉਂਦੇ ਸੀ?
ਪੱਚੀ ਦਾ ਲਾਇਆ ਤਾ ਮੈਂ, ਚੌਵੀ ਦਾ ਵੀਹ ਪਏ।
ਆਹੋ, ਚੌਵੀ ਪੱਚੀ ਕਹਿੰਦਾ ਉਹ, ਤੂੰ ਕਹਿੰਦਾ ਤੀਹ ਪੈ ਜੂਗੇ ਚੌਕਾਂ ਚ।
ਮੀਂਹ ਵੀ ਉੱਧਰ ਬੜਾ ਬੜਾ ਮਾਲ ਜ਼ਿਆਦਾ ਪੈ ਗਿਆ
ਹੈ,
ਉਹਨਾਂ ਮਾਲ
ਉੱਧਰ ਮਾਲ।
ਉੱਧਰ ਨੀਵਾਂ ਦਾ, ਉੱਧਰ ਨੀਵਾਂ ਦਾ।
ਪਿਆ, ਉਰੇ ਘੱਟ ਪਿਆ। ਹਾਂ, ਉੱਧਰ ਜ਼ਿਆਦਾ ਨਹੀਂ ਹੋਇਆ, ਉੱਥੇ ਮਾਲ ਬਹੁਤ ਪਿਆ। ਉੱਥੇ ਉਹਨਾਂ ਨੂੰ ਗਰਮੀ ਲਿਆਤੀ ਤਿੰਨ ਗਾਣਾ ਨੇ।
ਇੱਕ ਉਧਰ ਲਿਜਾਣਾ ਵੀ ਦੂਰ ਪੈਂਦਾ ਤਾ,
ਹਾਂ, ਇੱਕ ਦੂਰ ਜਾਣਾ ਪੈਂਦਾ ਉਹਨੇ ਵਿਚਾਰੇ।
ਮਾਲ।
ਇੱਥੇ ਕੋਲ ਤਾਂ।
ਮੈਂ ਕਹਿੰਦਾ ਸਾਲਾ ਲੈਂਟਰ ਜਿੰਨੀ ਪੈ ਗਿਆ ਉੱਧਰ।
ਕਿੱਥੇ?
ਉੱਧਰ ਪੈ ਗਿਆ ਲੈਂਟਰ ਜਿੰਨਾ।
ਉਹ ਸਿਰੇ ਪਰ
ਹਾਂ,
ਨਹੀਂ, ਮੈਂ ਦੇਖਿਆ ਤਾਂ ਇੰਨਾ ਕੁ ਤਾਂ ਜਦ ਮੈਂ ਆਇਆ ਤਾਂ ਉੱਥੇ ਹੀ ਪਾਉਂਦੇ ਤੇ।
ਚਾਰ ਪੰਜ
ਤੇ ਵਧੀਆ, ਨਾ ਨਾ ਵਧੀਆ ਬਣ ਗਿਆ ਹੁਣ।
ਚਾਰ ਹੁਣ ਕੱਲ ਨੂੰ ਇੱਟਾਂ ਲਾ ਦੂਗੇ ਦੋ।
ਉਹਦੇ ਗਾਣੇ ਸਾਲ ਨਹੀਂ ਲਿਖਣਾ ਕਾਲੇ ਉਹ।
ਵਿੱਚ ਬੱਚਾ ਹੁਣ ਮੇਰੀ ਸਲਾਹ ਬਣਦੀ ਹੈ, ਸੋਨੀ ਕਹਿੰਦਾ ਟੀਨਾ ਬਾਹਰ ਹੋਰ ਨੂੰ ਮਾਂ ਚੱਲ ਉੱਥੇ ਗਾਡਰ ਵਿੱਚੋਂ ਕੈਨਾ ਲਿਆ ਕੇ ਦੋ ਉਹ ਰਲਾ ਕੇ ਲਾ
ਮਾਂ ਟੀਨਾ ਉੱਥੇ ਤੱਕ ਵਧਾ ਲਾ ਯਾਰ, ਛੇ ਫੁੱਟੀਆਂ ਟੀਨਾਂ ਹੀ ਪੈਣੀਆਂ। ਚੱਕਰ ਪਤਾ ਕਿਆ ਹੋਣਾ, ਮੀਂਹ ਪੈਂਦਾ ਏ, ਜਿਹੜੀ ਆਹ ਬਾਛੜ ਉਹਦੇ ਗਿਰਦੀ ਆ ਯਾਰ।
ਹੋਰ ਵਧਾ ਦਿੰਦਾ।
ਛੇ ਸੱਤ ਟੀਨਾਂ ਹੀ ਆ, ਉਹ ਕੰਮ ਤੇ ਬਾਹਰ ਨਿਕਲ ਜਾਣੀ ਫੁੱਟ ਡੇਢ ਫੁੱਟ।
ਅੱਛਾ, ਵੀ ਉਰੇ ਛੇ ਫੁੱਟ ਇੱਕ ਟੀਨ ਹੋਰ ਪਾ ਦੇਣੀ
ਚਾਹੀਦਾ ਉਹ ਤੱਕ ਹੈ।
ਕਰ ਦੇਣਾ
ਹੈ।
ਉਹੀ ਕਹਿੰਦਾ ਵੀ ਕਵਰ ਕਰ ਦੇ, ਦੇਖੀ ਜਾਊਗੀ ਹੁਣ ਜਿੱਥੇ ਇੰਨਾ ਉੱਥੇ ਲੋੜ ਨਹੀਂ।
ਬਸ, ਕਰਤਾ ਜੇ ਕਹੇ ਪਾਸ ਬਸ ਕੱਲ ਨੂੰ ਦੇਖ ਲੈਂਦੀਆਂ ਮੈਂ।
ਹੁਣ ਆਹ ਪਾਣੀ ਸਾਰਾ ਉਹਦੇ ਗਿਰਦਾ ਏ, ਤੇ ਬਾਛੜ ਆਈ ਨਹੀਂ ਉਰੇ ਤੱਕ ਆਇਆ ਕਰਦਾ ਇਹਦਾ ਪਾਣੀ,
ਇੱਥੇ ਤਾਂ ਬਾਹਰ ਪਾਣੀ ਨਹੀਂ, ਉਹ ਤਾਂ ਬਹੁਤ ਦੂਰ ਹੈ।
ਠੀਕ ਆ।
ਹੈਨਾ? ਬਾਕੀ ਦੀ ਮਰਜ਼ੀ ਆ।
ਨਾ ਨਾ, ਪਾ ਦੋ ਲੈਂਦੇ।
ਮੈਂ ਤਾਂ ਰੋਜ਼ ਆ ਜਾਂਦਾ ਉਹਦੇ ਪਹਿਰਾ, ਮੇਰੀ ਤਾਂ ਡਿਊਟੀ ਪੱਕੀ ਹੋ ਗਈ।
ਮੈਂ
ਸਵੇਰ ਦਾ ਉਰੀ ਫਿਰਦਾ ਏ।
ਮੈਂ ਤਾਂ ਅੱਜ ਵਿਹਲਾ ਦਾ ਯਾਰ, ਮੈਂ ਰੋਪੜ ਜਾਣਾ ਤਾਂ ਦੱਸਿਆ ਤਾਂ ਰੋਪੜ ਜਾਣਾ ਤਾਂ ਮੈਂ ਗਿਆ ਨਹੀਂ।
ਹੂੰ
ਪੈਪ ਪਾਉਣਾ ਹੀ ਨਹੀਂ ਹੈ।
ਆਹ ਪੈਪ ਪਾਉਣੇ ਤੇ ਅੱਜ ਇਹ ਕਹਿੰਦਾ ਮੈਂ ਫਰਸ਼ ਪਾਉਂਦੇ
ਮੈਨੂੰ ਪਤਾ। ਹੂੰ
ਉਹ ਰਹਿਣ ਦੇ, ਮੈਂ ਕੱਲ ਕੋਲ ਨੂੰ ਦੇ ਲਈ, ਪਰਸੋਂ ਨੂੰ, ਪਰਸੋਂ ਨੂੰ ਦੇਖ ਲਈ।
ਆ। ਕੱਲ ਨੂੰ ਨਹੀਂ, ਹੁਣ ਕੱਲ ਨੂੰ ਕਿੱਥੇ ਪੈਣੇ ਆ?
ਤੇ ਪਰਸੋਂ ਨੂੰ ਪਾਜੀ ਮੰਮੀ ਤੇ ਖਿਆਲ ਰੱਖੀ ਅੱਜ।
ਟੀਨ ਰੱਖ ਦੇਣੀ ਇੱਥੇ ਮੀਂਹ।
ਹਾਂ, ਅੱਜ ਦੀ ਉਹ ਦਿਹਾੜੀ ਆ, ਲੰਘ ਗਈ ਬਸ। ਫੇਰ ਨਹੀਂ ਫਰਸ ਦਾ ਕੁਝ ਵੀ ਵਿਗੜਦਾ ਹੈਗਾ।
ਬਾ ਪੈ ਗਿਆ ਜਿਹੜਾ ਪੈਣਾ ਤਾਂ ਹੁਣ ਤਾਂ ਹੁਣ ਤਾਂ ਧੁੱਪ ਪੈਣੀ ਭਾਦੋਂ ਦੀ,
ਧੁੱਪ ਨਹੀਂ ਪੜਦਾ ਹੈ, ਧੁੱਪ ਨਹੀਂ ਇੰਨੀ ਹੁੰਦੀ, ਗਰਮੈਸ਼ ਹੀ ਹੁੰਦੀ ਆ।
ਪਰ ਹੈ ਵੀ ਧੁੱਪ ਵੀ ਪੈਂਦੀ ਉਹ ਆ।
ਪੜਦਾ ਹੈ
ਪੜਦਾ ਹੁੰਦੀ ਭਾਦੋਂ ਚ।
ਹੂੰ
ਭਾਦੋ ਦੇ ਜੱਟ ਮਾਲ ਹੋ ਗਿਆ
ਹੂੰ ਹਾਂ,
ਸਾਧ ਹੋ ਗਿਆ ਕਿ ਸਾਈ ਹੋ ਗਿਆ ਦਾ
ਕੁਛ ਮਰਜੀ ਕਹੀ ਆ, ਦੇਖ ਲੈ ਟੀਚਰਾਂ ਕਰਦਾ ਇਹ, ਵਿਹਲਾ ਬੈਠਾ ਕੁਰਸੀ
ਸਾਧ ਹੋ ਗਿਆ।
ਨਾਲੇ ਚੱਲੀਏ ਫਿਰ।
ਪਰ।
ਮੈਂ ਮੈਂ ਸਗਨ ਚੱਲੂ,
ਨਾ ਮੰਡ ਨੂੰ ਕਹਿਣਾ
ਮੰਡ ਨੂੰ ਚੱਲਦੇ ਆਂ, ਸ਼ਾਮ ਨੂੰ ਚੱਲੂਗੇ, ਨਾਲ ਲੰਗਰ ਖਾ ਜਾਉਂਗੇ।
ਅਜੇ ਤਾਂ ਮੈਂ ਸੰਗੇ ਨਹੀਂ ਚੱਲਿਆ।
ਨਾ ਗੱਲ
ਜਾਣਾ ਤਾਂ ਸਗਨ ਦੇ ਪਕੌੜੇ ਖਾ ਕੇ ਆਵਾਂਗੇ।
ਉਹ ਵੀ ਕਹਿੰਦਾ ਤਾਂ ਜਾਣਾ, ਜਾ ਨਹੀਂ ਹੋਇਆ, ਉਹਨੇ ਜਾਣਾ ਸ਼ਾਮ ਨੂੰ।
ਖਾਣੇ ਦਾ ਤੇ ਪਕੌੜੇ ਉਰੀ ਖਿਲਾ ਦਿੰਦਾ ਤੈਨੂੰ।
ਉਹ
ਜਾਣਾ ਤਾਂ ਸਾਹ ਮੈਂ ਇੱਧਰ ਉਲਝ ਗਿਆ।
ਨਾ ਨਾ, ਇਹ ਵੀ ਜ਼ਰੂਰੀ ਤਾਂ ਹੈ।
ਦੋ ਤਿੰਨ ਵਜੇ ਤੱਕ ਸੀਮੈਂਟ ਲਿਆਇਆ ਮੈਂ, ਸੀਮੈਂਟ ਲਿਆਇਆ, ਬ੍ਰੈਡ ਲਿਆਇਆ।
ਹਾਂ ਤਾਂ ਬ੍ਰੈਡ ਖਾ ਦੇ
ਨਹੀਂ ਤਾਂ ਉਰੇ ਪਰ ਉਹ ਮੈਂ ਕਿਹਾ ਸੀਮੈਂਟ ਸੀਮੈਂਟ ਢੋਂਦਾ ਰਿਹਾ, ਉਹਦੇ ਕੋਲ ਰਹਿਣਾ ਪੈਂਦਾ ਕਰੇ ਮੋਟਰ ਚਲਾ ਕੋਲ ਆਏ ਬੰਦੇ ਖਾਸੇ ਤੇ ਨਾ ਅੱਠ ਨੌ ਬੰਦੇ
ਨਹੀਂ ਨਹੀਂ, ਨਿਬੜ ਗਿਆ, ਵਧੀਆ ਹੋ ਗਿਆ ਹੁਣ
ਸੱਤ ਜਣੇ ਤਾਂ ਉਹੀ ਤੇ
ਤਾਂ ਹੀ ਨਿਬੜ ਗਿਆ।
ਹੈ।
ਸੱਤ ਜਣੇ ਦੇ ਉਹ
ਹਾਂ ਹਾਂ ਹਾਂ, ਰੇਤਾ ਉੱਥੇ ਅੱਧੀ ਟਰੈਲੀ ਪਈ
ਉਧਰਲਾ ਰੇਤਾ ਤਾਂ ਨਹੀਂ ਲਿਆਂਦਾ ਫਿਰ? ਬਾਈ ਦੇ ਕਹਿੰਦੇ ਸਰ ਗਿਆ,
ਖਾਦਾ ਰੇਤਾ ਤਾਂ ਹੀ ਲੱਗਦਾ ਤਾ ਇਹ।
ਉਹ ਉਹੀ ਲੱਗੀ ਜਾਂਦਾ ਵੀ ਇੰਨਾ।
ਇਹਦੇ ਵਾਸਤੇ ਲਿਆਉਣੀ ਕਰੇੜਾ ਵਾਸਤੇ।
ਹੁਣ ਕਿਤੇ ਨਿਰੇ ਹੀ ਰੇਤਾ ਥੋੜ੍ਹਾ ਪਾਉਣਾ ਹੁੰਦਾ, ਹੋਰ ਸਮਾਨ ਵੀ ਪੈਣਾ, ਬਜਰੀ ਵੀ ਪੈਣੀ, ਸੀਮੈਂਟ ਵੀ ਪੈਣਾ, ਸਾਰਾ ਕੁਝ ਮਿਕਸ ਹੋਣਾ। ਚੱਲ ਉਧਰ ਨਹੀਂ ਫਿਟਿੰਗ ਕਰਾਈ ਹੈਗੀ ਹਨਾ।
ਉੱਧਰ ਤੂੜੀ ਉਹ ਪਾਉਣੀ ਆ, ਬਹੁਤ ਉੱਥੇ ਲਾ ਦੇਣਾ ਇੱਕ ਬੱਲਬ ਆ ਪੈਪ ਦੇ ਨਾਲ ਉਹ ਦੂਜੇ ਜਿਹੇ ਨੂੰ ਗਾਡਰ ਦੇ ਉਹਦੇ
ਹੁਣ ਇੱਥੇ ਉਹ ਕਿਆ ਕਰੂੰਗਾ ਗੱਬੇ ਤੂੜੀ ਤੋਂ ਉੱਪਰ।
ਗੱਬੇ ਕੰਧ ਕਹਿੰਦਾ ਕਰਨੀ ਆ
ਕੰਧ ਕਰ ਦੇਣੀ ਆ ਇੱਥੇ।
ਪੰਜ ਇੰਚੀ।
ਟੀਨੇ ਲਾ ਦੇਣੀਆਂ ਆ,
ਇੱਥੇ ਦੇ ਸਮਝ ਲੈ ਵੀ ਮੈਂ ਦਸ ਫੁੱਟ ਛੱਡ ਕੇ
ਇਹਨੇ ਜਾਣਾ ਨਹੀਂ ਹੈਗਾ, ਇਹਨੇ ਉਰੀ ਰਹਿਣਾ ਤੇਰੇ ਕੋਲ।
ਟੀਨਾ ਲਾਉਣੀਆਂ ਟੀਨਾ।
ਇੱਥੇ ਦਾ ਐਂ ਕੰਧ ਕਰ ਦੇਣੀ ਆ, ਜਿਹੜੀ ਪੱਟੀ ਜੀ ਦਿਖਦੀ ਕਾਲੇ ਉਹ ਸਾਹਮਣੇ
ਆ ਦੇਖ,
ਹੂੰ
ਟਰੈਕਟਰ ਖੜਾਉਣੇ ਨੂੰ ਇੱਧਰ ਇੱਧਰ ਤੂੜੀ ਨੂੰ ਬਣਾ ਦੇਣਾ, ਇੱਥੇ ਮਸ਼ੀਨ ਤੂੜੀ ਚੱਕ ਟੁੱਕ ਰਲਾ, ਇੱਧਰ ਮੈਂ ਸਾਂ ਤੂੜੀ ਪਾ ਦੇ ਆ ਮਿੰਟੇ ਨੂੰ ਬਹੁਤ ਜਗ੍ਹਾ
ਉਹਰੇ ਮੇਰੇ ਮੰਜੇ ਜੋਗੀ ਜਗ੍ਹਾ ਰੱਖ ਲਈ।
ਇਹਨੇ ਜਾਣਾ ਨਹੀਂ ਨਾ, ਟੀਨੇ ਹੀ ਲਾਉਣੀ ਆ ਤੇਰੇ ਉਰੇ।
ਪਈ ਹੈ।
ਬਹੁਤ ਜਗ੍ਹਾ ਬਾਜੀ ਟਰੈਕਟਰ ਉਹ ਚਲੇ ਜਾਇਆ ਕਰਨਾ।
ਟਰੈਕਟਰ ਕੇ ਦੋ ਗੱਡੀਆਂ ਕਿਹੜਾ ਲੱਗਿਆ,
ਨਹੀਂ, ਜਗ੍ਹਾ ਤਾਂ ਬਥੇਰੀ ਆ।
ਕੰਮ ਤਾਂ ਨੇ ਮੈਂ ਵਧਾਈ ਜਾਣਾ, ਦੇਖ
ਬਾਈ ਫੁੱਟ ਲੰਬੀ ਹੈ। ਨਹੀਂ, ਬਾਈ ਫੁੱਟ
ਬਾਈ ਤਾਂ ਬਾਜੀ ਨਹੀਂ ਉਹਦੇ ਤੱਕ।
ਕੰਧ ਕਰਤੀ ਆ, ਟੀਨਾ ਵਧਾ ਦੇਣੀਆਂ, ਟੀਨਾ ਵਧ ਗਈਆਂ, ਉਹਦੇ ਬਾਅਦ ਉਹ ਢਾਉਣ ਦਾ ਠੇਕਾ ਕਰ ਲੈਣਾ ਇਹਦੇ ਨਾਲ, ਯਾਨੀ ਕਿ ਮਹੀਨਾ ਮੇਰਾ ਉਹਦੇ ਲੰਘ ਜਾਣਾ।
ਉਰੇ ਉਰੇ ਤੱਕ ਐ ਪੈ ਗਈਆਂ, ਚੌਵੀ ਪੱਚੀ ਫੁੱਟ ਹੋ ਜਾਣੀ ਆ। ਚੁਤਾਲੀ ਫੁੱਟ ਹੈ ਇੱਥੇ ਤੱਕ, ਚੌਂਤੀ ਫੁੱਟ ਹੋ ਜਾਣਾ ਇੱਥੇ ਤੱਕ।
ਕਹਿੰਦਾ ਢਾਹ ਕੇ ਵੀ ਜਾਣਾ ਮੈਂ।
ਢਾਹ ਕੇ ਜਾਣਾ ਤੇ ਬਣਾਉਂਗੇ ਢਾਉਂਗੀ।
ਮੈਂ ਢਾਹ ਦੇ, ਮੈਂ ਤਾਂ ਤੁਹਾਨੂੰ ਕਹਿਣਾ
ਇਹਨੇ ਦੱਸਿਆ ਨਹੀਂ ਆ, ਅੱਜ ਵਿਹਲਾ ਤਾਂ ਮੈਂ ਸ਼ੁਰੂਆਤ ਕਰ ਦੇਣੀ।
ਭੱਜਦਾ ਨਹੀਂ ਹੈਗਾ ਇਹ।
ਫਰਸ਼ ਇਹਦਾ ਪੈ ਗਿਆ ਵਾ, ਇਹਨੇ ਕਿਹਾ ਵੀ ਫਰਸ਼ ਪੈ ਤੇ ਫਰਸ਼ ਪੈ ਗਿਆ, ਹੁਣ ਕੱਲ ਨੂੰ ਲੱਗ ਜਾਣਾ ਢਾਉਣ ਮੈਂ।
ਫਿਰ
ਆਪਾਂ ਨੇ ਲੱਗ ਜਾਣਾ, ਨਿਬੜ ਜਾਣ ਦੇ।
ਤੈਨੂੰ ਥੋੜਾ ਦਿਨ ਤੇ ਦਿਹਾੜੀ ਦੇ ਤੈਨੂੰ ਤਾਂ ਮੈਂ ਦਿਹਾੜੀ ਤੇ ਰੱਖਣਾ ਫਿਰ।
ਆਹ ਮੈਂ ਦਿਹਾੜੀ ਵੀ ਦੇ ਦੇ,
ਉਹ ਫਿਰ ਰੱਖ ਲਈ ਗੈਲ ਤਾਂ ਕਿਆ ਹੋ ਗਿਆ।
ਠੀਕ ਨਹੀਂ
ਦਿਹਾੜੀ
ਵਾਹ, ਹੂੰ, ਗੈਲ ਤਾਂ ਰੱਖੂੰਗਾ ਜੀ।
ਬਾਈ, ਦਿਹਾੜੀ ਦੇ ਦੀ।
ਦਿਹਾੜੀ ਇਹਨੂੰ ਤਿੰਨ ਸੌ ਲੈਣੀ ਬੰਦੇ ਬੋਲਦੀ।
ਪੱਖਾ ਲਾਵਾਂ ਯਾਰ, ਆਹ ਗਰਮੀ ਆ।
ਲਾ ਦੇ ਲਾ ਦੇ। ਲਾ ਵੀ ਦੱਲੀ ਆ ਰਿਹਾ ਅੱਜ। ਦੱਲੀ ਹੈਪੀ ਬਰਥਡੇ ਬਾਈ। ਲੈ ਆ ਸੁੱਤਾ ਪਿਆ ਆਉਂਦਾ ਤੇਰਾ ਭਲੂ ਬਾਈ। ਹੈਪੀ ਬਰਥਡੇ ਦਾ ਕਹਦੇ ਹੁਣ
ਮੈਂ ਨਹੀਂ ਕਹਿਣਾ ਹੈਗਾ ਦੁਸ਼ਮਣ ਤੇਰੇ ਨਾਲ। ਉਹ ਕਹਿੰਦਾ ਕਹਿੰਦਾ ਬਹਿ ਜਾ, ਕਹਿੰਦਾ ਕੇਕ ਲੈ ਕੇ ਆਉਂਦਾ ਉਹ, ਕਹਿੰਦਾ ਫਲਨਾ ਉਹ ਬਾਕੀ ਬਾਲਟੀ ਨੀਚੇ, ਕਹਿੰਦਾ ਜ਼ਮੀਨ ਲਾ ਮੈਂ
ਵਧਾਈਆਂ। ਲੈ
ਹਾਂ।
ਹੋ ਕਿੰਨੇ ਸਾਲ ਦਾ ਹੋ ਗਿਆ ਦਿੱਲੀ ਅੱਜ? ਕਿੰਨੇ ਸਾਲ ਦਾ ਹੋ ਗਿਆ?
ਇਹ ਨਾ ਗਿਣੀ ਤੇ ਆ ਪੁੱਛ ਹੋ ਗਿਆ ਹੁਣ ਬਾਈ ਤੇਈ ਸਾਲ ਦਾ, ਹੋਰ ਕਿੰਨੇ ਦਾ ਹੋਣਾ?
ਹੋ ਕਿੰਨੇ ਦਾ ਹੋ ਗਿਆ?
ਕਹੇ
ਬਾਈ ਤੇਈ ਸਾਲ ਦਾ ਹੋ ਗਿਆ।
ਬਾ ਠੀਕ ਆ ਫਿਰ, ਹੈ ਜਵਾਨੀ ਚੜੀ ਆ ਹਲੇ। ਸਹੀ ਗੱਲ ਆ, ਬਾਈ ਤੇਈ ਸਾਲ ਦਾ। ਦੁਪਹਿਰੇ ਫੋਨ ਕਰਦਾ ਤਾ।
ਦੁਪਹਿਰੇ ਹੋਰ ਟਾਈਮ ਹੁੰਦਾ ਤਾ।
ਲੈ
ਦੋ ਹਜ਼ਾਰ ਇੱਕ ਦਾ ਜਨਮ ਹੈ ਇਹਦਾ, ਹੁਣ ਤੂੰ ਹਿਸਾਬ ਲਾ ਲੈ ਕਿੰਨੇ ਦਾ ਹੋ ਗਿਆ ਇਹ।
ਕਹਿੰਦਾ ਦੋ ਹਜ਼ਾਰ ਇੱਕ ਦਾ।
ਆਹ ਚੱਲ ਆਖਰੀ ਤਾਂ ਨਹੀਂ ਹੁੰਦਾ ਗੱਲ ਕਰਦੇ ਮੌਕੇ ਲੈ, ਅਸੀਂ ਤਾਂ ਕਿੰਨੇ ਦਾ ਹੋ ਗਿਆ ਮੈਂ ਅੱਜ ਦੇ ਲੈ, ਚੌਵੀ ਸਾਲ ਦਾ ਹੋਇਆ ਸਾਰਾ, ਕਿਆ ਕੁਛ ਵੀ ਨਹੀਂ ਉਮਰ।
ਮੈਂ ਕਹਿੰਦਾ ਹਲੇ ਵੀਹ ਦਾ ਹੀ ਹੋਇਆ।
ਨਹੀਂ ਪੁੱਛ ਲੈ, ਇੱਕ ਦੇ ਹਿਸਾਬ ਨਾਲ ਚੌਵੀ ਦੇ ਹੀ ਬਣੇ ਬਈ, ਪੱਚੀ ਚੱਲਦਾ।
ਉੱਪਰ ਨਾ ਚੜ ਜੀ ਕਿਤੇ।
ਉਹ ਵੀ ਦੋ ਤਿੰਨ ਜਾਂਦੇ।
ਉਹਦੇ ਪਾ ਕੇ ਹਟਿਆ
ਉਹ ਤੇ ਕਿਆ ਪਾਰਟੀ ਕਰਨੀ ਅੱਜ?
ਸਾਰੇ ਆਣ ਕੇ ਕਰਦੇ ਉਹਨਾਂ ਨਾਲ ਹੋ ਗਏ।
ਲੈ ਉਹ ਬੰਦੇ ਤਾਂ ਚੱਲੇ ਵੇ, ਸੋਨੀ ਤਾਂ ਚੱਲਿਆ।
ਗਾਂ ਦੇ ਵਿੱਚ ਕਹੀਂ ਤੇ ਨਾਮ ਕਰਨਾ।
ਮੈਨੂੰ ਤਾਂ ਸਵੇਰ ਦਾ ਬਣਾ ਲਿਆ ਹੋਇਆ ਯਾਰ।
ਇਹ ਤਾਂ
ਇਹ ਸਾਰੇ ਅੱਜ ਤਿੰਨ ਤਿੰਨ ਜਾਣੇ ਅਸੀਂ, ਦੋ ਤਿੰਨ ਜਾਣੇ।
ਉਹ ਇਹਨੂੰ ਬਿਠਾ ਲਿਆ ਵਿਚਾਰੇ ਨੂੰ ਸਵੇਰ ਦਾ।
ਇਹ ਅੱਜ ਦੋ ਤਿੰਨ ਜਾਣੇ ਹੈਗੇ ਆ।
ਆ ਪਾਰਟੀ ਢੀਕਦਾ ਕੱਦਾ।
ਇੱਧਰ ਇੱਧਰ ਆ ਬਾਹਰ, ਇੱਧਰ ਨਹੀਂ ਹੈਗੀ।
ਇਹ ਆ ਬਾਹਰ ਘਰੇ ਪਈ ਆਪਣੀ।
ਉਹ ਵੀ ਦਿੱਤੇ ਆ।
ਦੋ ਤਿੰਨ ਜਣੇ ਕਹਿੰਦਾ ਤੇ ਮੈਂ ਤੁਸੀਂ ਹੋਵੇ।
ਆਹ
ਹਾਂ, ਬਾਹਰ ਹੈਗੇ ਆ, ਦੋ ਤਿੰਨ ਜਾਣੇ ਅੱਜ ਤਾਂ।
ਉਹ
ਮੇਰੇ ਮੇਰੇ ਬੰਦੇ ਨੂੰ।
ਦੇਖ ਲੈ ਮਰਜ਼ੀ ਆ ਤੇਰੀ ਭਾਈ, ਵਿਚੋਲਾ ਇਹ ਨਿਗਾਹ ਰੱਖੀ ਦੀ। ਸਾਨੂੰ ਨਹੀਂ ਕਰਨੀ ਨਾ ਕਰ ਪਾਰਟੀ, ਇਹਨੂੰ ਤਾਂ ਕਰਦੇ।
ਇਹ ਤਾਂ ਹੈਗਾ।
ਓ
ਇਹ ਦਿਲ ਤੋਂ ਪਾਏਗਾ।
ਵਿਚੋਲੇ ਦੀ ਨਿਗਾਹ ਰੱਖ ਤੂੰ, ਸਾਡਾ ਕੁਝ ਨਹੀਂ ਹੈਗਾ। ਸਾਨੂੰ ਕਰ ਪਾਰਟੀ ਨਾ ਕਰ।
ਨਹੀਂ ਨਹੀਂ ਜਾ, ਮੈਂ ਮੈਂ ਪੈਸੇ ਦਿੰਦਾ ਜਾਂ ਫੜ ਲਿਆ ਪੁੱਤ, ਫੇਰ ਡਰਦਾ ਕਾਹਦੇ ਹੁੰਦਾ ਤੂੰ ਯਾਰ?
ਪੈਸੇ ਤਾਂ ਹੈਗੇ ਆ।
ਲੈ ਜਾ ਜਿਹੜੇ ਚਾਹੀਦੇ ਤੈਨੂੰ।
ਲੈ ਅਰੇ ਪੈਸਿਆਂ ਨੂੰ ਬਥੇਰੇ ਕਹੀ ਜਾਂਦਾ, ਜਿਹੜਾ ਰਿਸ਼ਤਾ ਕਰਾਉਣਾ ਉਹ ਕਰਦਾ ਨਹੀਂ। ਸੋਨੀ ਦੇਖ ਲੈ ਹੈ।
ਪੈਸੇ ਪਤਾ ਤਾਂ ਐ ਮੁੰਡਾ।
ਔਰ ਐਡਾ ਹੁਣ ਹੋਇਆ ਹੋਇਆ ਤਾਂ ਹੈਗਾ।
ਵਧੀਆ।
ਕੁਝ ਨਹੀਂ ਯਾਰ ਦਿੱਲੀ।
ਉਹ ਸ਼ਾਮ ਨੂੰ ਪੰਜ ਛੇ ਵਜੇ।
ਪੰਜ ਤਾਂ ਵੱਜ ਗਏ।
ਲੈ ਪੰਜ
ਕਿੱਥੇ ਆ?
ਉਹ ਫਿਰ ਬਾਈ ਨੇ ਪਾਠ ਕਰਨਾ ਬਾਈ ਹੁਣ ਇੰਨੇ ਨੂੰ।
ਬਾਹਰ ਨੂੰ ਪਾਸ ਨੇ ਚੱਕਣਾ ਉਹਨਾਂ ਨੇ ਸੋਚਿਆ।
ਦੇ ਯਾਰ।
ਤੂੰ ਇਹਨੂੰ ਹੁਣ ਪਾਰਟੀ ਕਰ ਦੇ।
ਇਹ ਸ਼ਾਮ ਨੂੰ ਆ ਜੀ।
ਇਹਨੇ ਤਾਂ ਬਾਈ ਅਸਲ 'ਚ ਪਾਰਟੀ ਪਤਾ ਕਿਆ ਗੱਲ ਆ, ਇਹਨੇ ਪਹਿਲਾਂ ਡਿਪ ਕਰਨੀ, ਫਿਰ ਇਹਨੂੰ ਉੱਧਰ ਕਰਨੀ ਆ।
ਹਾਂ, ਤਾਂ ਹੀ ਸਾਨੂੰ ਕਿੱਥੇ ਕਰਨੀ, ਤਾਂ ਹੀ ਉਹ ਕਰਦਾ ਵਾ।
ਗੱਲ ਤਾਂ ਆਹ ਹੈ ਨਾ, ਉਰੇ ਨਹੀਂ ਨਾ ਕਰਨੀ ਆਪਾਂ ਨੂੰ ਇਹਨੇ ਪਾਰਟੀ। ਇਹਦੀ ਪਾਰਟੀ ਤਕੜੀ ਆ ਭਾਈ।
ਚੱਲ ਰਹਿਣ ਦੇ, ਕੋਈ ਗੱਲ ਨਹੀਂ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਮਰਜ਼ੀ ਆ ਦਿੱਲੀ।
ਉਹ ਤਾਂ ਗੱਲ ਨਹੀਂ ਹੈਗੀ।
ਬੋਲਦਾ ਨਹੀਂ ਹੈਗਾ ਖੁੱਲ ਕੇ, ਖਰੇ ਤਾਂ ਗੁੱਸਾ ਆਇਆ।
ਉਹ ਤਾਂ ਨਹੀਂ ਗੱਲ ਨਹੀਂ। ਉਹ ਤਾਂ ਗੱਲ ਨਹੀਂ ਹੈਗਾ।
ਹਾਂ ਚੱਲ
ਹਾਂ।
ਭਾਨੋ ਦੀ।
ਉਹ ਦੋ ਤਿੰਨ ਬੰਦੇ ਬੁਲਾਉਣਾ ਪੈਣਾ ਉੱਧਰ ਜਾ ਕੇ।
ਹੈ
ਦੋ ਤਿੰਨ ਜਣੇ ਬੜਾ ਉੱਧਰ ਨੂੰ ਬਸ।
ਚੱਲ ਕੋਈ ਨਹੀਂ।
ਬੁਲਾਓ, ਕੋਈ ਚੱਕਰ ਨਹੀਂ।
ਉੱਠ ਖਾਤਾ ਖੜ ਇੱਥੇ ਤੇ
ਪਾ ਦੇ ਯਾਰ।
ਉਹਦੇ ਨਾਂ ਲਿਖਦਾ ਆਪਣਾ।
ਕਿਤੇ ਨੌਂ ਦਾ ਨਹੀਂ ਲਿਖਣ ਲੱਗਿਆ ਵਾ।
ਭੁੱਲ ਦਾ ਨਾਂ ਲਿਖਦੇ।
ਮੈਨੂੰ ਤਾਂ ਇੰਨਾ ਕੁ ਪਤਾ ਵੀ ਜਿੱਦਣ ਦਿੱਲੀ ਜੰਮਿਆ ਤਾ ਉਹਦੇ ਮਾਮਾ ਜੀ ਦੀਆਂ ਮੈਸਾਂ ਮਰੀਆਂ ਦੀਆਂ ਨਾ ਵੀ ਪੋਲੂ।
ਹਾਂ ਤੇਰੀ
ਸੁਨੇਹਾ ਇਹਦੇ ਕੋਲੇ ਆਇਆ ਤਾਂ ਭਾਈ ਉਹ ਤਾਂ ਦਿੱਲੀ ਜੰਮਿਆ, ਉਧਰ ਮੈਸਾਂ ਮਰ ਗਈਆਂ।
ਗੰਦ ਪਾਉਂਦਾ
ਹੈ
ਦਿੱਲੀ ਨੂੰ ਵੀ ਹੋ ਗਿਆ। ਹਾਂ,
ਜਾਂ ਖਾਸੀਆਂ ਮੈਸਾਂ ਮਰੀਆਂ ਤੇ ਮਾਮਾ ਜੀਆਂ ਦੀਆਂ।
ਹੋਰ ਤਾਂ ਕਿਸੇ।
ਤਾਰਾਂ ਵੱਢਤੀਆਂ
ਮੈਂ ਕਹਿੰਦਾ ਪੰਦਰਾਂ ਵੀਹ ਦੀਆਂ ਨਾ
ਤਾਰਾਂ ਵੱਢ ਕੇ ਮੂਹਰੇ
ਇੱਕ ਨਾ ਜਗਣਾ ਮੀਂਹ ਪੈਂਦਾ ਤਾਂ ਗਲੀ ਵਿੱਚ ਨਾ ਉਹ ਗਿਰ ਗਈ, ਮਸਾਂ ਲੰਘੀਆਂ ਜਾਂਦੀਆਂ ਦੀਆਂ, ਉੱਪਰ ਦੇ ਤਾਰ ਗਿਰ ਗਈ ਵੀਹ।
ਉਹ ਨਹੀਂ ਨੌਕਰ ਲੈ ਕੇ ਜਿਹੜੇ ਨਹੀਂ ਵੱਢੀਆਂ ਜਿਹੜੀਆਂ ਜਾਣ
ਉਹ ਚੱਲ ਵੱਡੀ ਲਾ ਲਾ ਗਿਰੀ ਲਾ ਲਾ ਜਿੱਕਣਾ ਵੀ ਪੰਦਰਾਂ ਵੀਹ ਮੈਸਾਂ ਮਰ ਗਈਆਂ ਇਕੱਠੀਆਂ ਹੀ, ਸਾਰੀਆਂ ਹੀ ਪੰਦਰਾਂ ਵੀਹ ਮੈਸਾਂ।
ਦੇ ਇਕੱਠੀਆਂ ਜਿਹਨੇ ਕਰੇ ਕਿਆ ਕਰੇ, ਇਹ ਵੀ ਲੋਕ ਮਾੜੇ ਰਹਿ ਗਏ ਜਿਹੜੇ ਸਾਲੇ ਹੈ ਜਿਹੜਾ ਵੀ ਪੈਦਾ ਉਹਨਾਂ ਨੂੰ ਕਿਆ ਕਰਦੇ ਆ।
ਤੇ ਮੇਲਾ ਵੀ ਪੰਦਰਾਂ ਵੀਹ ਮੈਸਾਂ ਲੱਗ ਇਕੱਠੀਆਂ ਇੱਕੋ ਵਕਤ। ਉਦੋਂ ਸਾਨੂੰ ਤਾਂ ਪਤਾ ਲੱਗਿਆ ਤਾਂ ਕਹਿੰਦੇ ਵੀ ਦੱਲੀ ਜੰਮਿਆ ਤਾਂ ਭਾਈ ਜੀ ਕੋ ਸੁਨੇਹਾ ਆਇਆ ਤਾਂ ਵੀ ਭਾਈ ਮੈਸਾਂ ਪੂਰੀਆਂ ਹੋ ਗਈਆਂ ਉਹਨਾਂ ਦੀਆਂ, ਤੁਹਾਡੇ ਰਿਸ਼ਤੇਦਾਰਾਂ ਦੀਆਂ। ਆਓ ਦੇਖ ਉਧਰ ਕਿਆ ਕਰਦਾ
ਖਾਨ ਪਰ ਨਹੀਂ ਰਿਸ਼ਤੇਦਾਰੀ ਆ ਖਾਨ ਪਰ
ਖਾਨ ਪਰੇ ਦੀ ਰਿਸ਼ਤੇਦਾਰੀ ਮਿਲਿਆ ਤਾਂ ਮੈਨੂੰ ਉਹ ਵਿਆਹ ਚ ਆਪਾਂ ਨੂੰ ਉੱਥੇ, ਹਾਂ ਬਰਵਾਲੇ
ਮੈਨੂੰ ਵੀ ਮਿਲਿਆ ਨਾ ਮਿਲੀ ਵਿਆਹ ਵਿੱਚ ਵੀ ਗਿਆ ਤਾਂ ਬਰਬਾਦ। ਹਾਂ,
ਦੱਲੀ ਨੂੰ ਯਾਦ ਕਰਦਾ ਤਾ ਉਹ।
ਜਲਦੀ ਨੂੰ ਯਾਦ ਕਰਦਾ
ਐ ਦੱਲੀ ਬੋਲਦਾ ਨਹੀਂ ਯਾਰ। ਚਲੋ ਠੀਕ ਆ ਜੀ ਭਾਈ, ਗੁੱਸੇ ਆ ਹੁਣ ਇਹ ਦੇਖਦੇ ਕੈਮਰਾ ਕੱਟ ਕੇ ਜੇ ਇਹ ਬੋਲੇ ਪਵੇ। ਹੈ ਦੇਖ ਲੈ ਹੁਣ ਦੂਏ ਪਾਸੇ ਨੂੰ ਹੋ ਗਿਆ ਦੱਲੀ ਇਹ।
ਮੈਂ ਸਾਹਮਣੇ ਲਿਆ ਆ ਬੜਾ ਕਹਿ ਕੇ ਅਮਨ ਆਇਆ ਨਹੀਂ।
ਆਪੇ ਗਏ ਇੱਕ ਲੀਟਰ ਦੀ ਬੋਤਲ ਲਿਆਈ, ਦੇਖ ਲੈ ਦੱਲੀ ਹੈ।
ਬ੍ਰੈਡ ਖਾ ਗਿਆ ਪਹਿਲਾਂ।
ਆ ਵੀ ਦੱਲੀ ਲੱਗਿਆ ਪਾਰਟੀ ਕਰਨ ਕੋਕ ਦੀ।
ਉਹਨੇ
ਦੱਲੀ ਅੱਜ ਤਾਂ ਬਾਈ ਠੰਡਾ ਪੀ ਕੇ ਇਹੀ ਕਹੂੰਗੇ ਵੀ ਦੱਲੀ ਦਾ ਛੇਤੀ ਤੇ ਛੇਤੀ ਵਿਆਹ ਹੋਵੇ ਹੁਣ, ਗੁੱਸਾ ਨਹੀਂ ਕਰਨਾ ਠੀਕ ਆ।
ਵਿਆਹ
ਓ ਦੇਖ ਲੈ ਹੈ ਹੁਣ ਜਦੇ ਦੂਏ ਪਾਸੇ ਨੂੰ ਹੋ ਜਾਂਦਾ। ਅਸੀਂ ਸੀਸੇ ਦੇਣੀ ਆ ਵੀ ਭਾਈ ਦੱਲੀ ਦੇ ਨਾਂ ਦਾ ਠੰਡਾ ਪੀਤਾ ਹੁਣ ਇਹਦਾ ਛੇਤੀ ਦੇ ਕੇ ਰੱਬ ਵਿਆਹ ਕਰੇ।
ਉਹ ਦੂਜਾ ਕਰਾਉਣਾ।
ਉਹੀ ਤਾਂ ਮੈਂ ਕਿਹਾ ਵਿਚੋਲੇ ਨੇ, ਉਹ ਬਣਦਾ ਹੀ ਨਹੀਂ ਵਿਚੋਲਾ ਯਾਰ,
ਵੱਡਾ ਵਧੀਆ ਹੋ ਗਿਆ।
ਤੰਗ ਕਰਦਾ ਭੋਲੂ ਹਨਾ।
ਆਤਾ ਉਤਰੀ ਮੈਂ ਫੋਨ ਕਰਕੇ
ਚੱਲ ਠੀਕ ਆ ਦੱਲੀ, ਹੈਪੀ ਬਰਥਡੇ ਬਾਈ।
ਇੱਕ ਮਿੰਟ
ਕਾਕਾਂ ਦੇ ਨੌਕਰੀ ਜਾਣੀ ਕਿ ਵਿਆਹ ਹੋ ਗਿਆ ਕਹਿੰਦਾ
ਨਹੀਂ ਨਹੀਂ
ਕੰਮ ਬਰਾਬਰ ਕਰੀ ਜਾਂਦਾ
ਤੂੰ ਵਿਆਹ ਦਾ ਕਰਾ ਇਹਦਾ।
ਕੋਪੀ ਦੇਖਦਾ।
ਦੱਲੀ ਨੂੰ ਡੀਕ ਰਿਹਾ ਬਾਈ ਵੀ ਹੈਂ।
ਸਤਿ ਸ੍ਰੀ ਅਕਾਲ ਜੀ। ਇਹ ਤਾਂ ਗੱਡੇ ਨਾਲ ਕੱਟਾ ਬੰਨ ਕੇ ਰਲਾ ਲਿਆ, ਆਇਆ ਤਾਂ ਹੈ ਨਹੀਂ। ਆਹ ਕੱਲ ਤਾਂ ਕਹਿੰਦਾ ਤੇਰੀ ਪਾਰਟੀ ਕਰਨੀ ਹੈ, ਆਇਆ ਹੈ ਨਹੀਂ ਹਲੇ।
ਮੈਨੂੰ ਵੀ ਕਹਿੰਦਾ ਉੱਥੇ ਜਾ ਸਾਨੂੰ ਪਾਰਟੀ ਕਰਕੇ ਆਇਆ ਹੁਣ, ਕਹਿੰਦਾ ਚਲੋ ਤੂੰ ਮੈਂ ਆ ਗਿਆ ਉੱਥੇ ਨੂੰ ਫੇਰ ਸਾਨੂੰ ਤੈਨੂੰ ਜਾਂ ਠੰਡਾ ਪਿਲਾਤਾ।
ਹਾਂ ਹਾਂ
ਮੈਂ ਕਿਹਾ ਉੱਥੇ ਜਾ ਕੇ ਮਲਕੀਤ ਬਾਈ ਨੂੰ ਮੋਟਰ ਭਲੇ ਜੀ ਬਸ ਕਹਿੰਦਾ।
ਹਾਂ
ਮੈਂ ਅੱਛਾ, ਮੈਂ ਆ ਗਿਆ ਕਹਿੰਦਾ ਬਸ।
ਹਾਂ
ਹੁਣ ਮਲਕੀਤ ਬਾਈ ਦਾ ਫੋਨ ਵੀ ਨਹੀਂ ਚੱਕਦਾ ਇੰਨੇ।
ਹਾਂ, ਆ ਜੀ ਚੱਲ।
ਨਹੀਂ ਆ ਤਾਂ ਜਾਣਾ, ਉਹ ਪਤਾ ਕਿ ਸਕੀਮੀ ਆ, ਉਹ ਦੁੱਧ ਲੈ ਕੇ ਆਊਗਾ, ਉਹਨੂੰ ਪਤਾ ਵੀ ਘਰ ਤੇ ਨਿਕਲੂੰਗਾ ਫੇਰ ਮੈਂ ਇੱਥੇ ਤੇ ਮੁੜ ਕੇ ਦੁੱਧ ਲੈਣ ਜਾਊਂਗਾ, ਵੀ ਮੈਂ ਹੁਣੀ ਦੁੱਧ ਲੈ ਕੇ ਜਾਵਾਂ ਪਿਆ ਦਸ ਵੀਹ ਮਿੰਟ ਵੱਧ ਲੱਗ ਜਾਵੇ।
ਦੁੱਧ ਦੁੱਧ ਲੈ ਕੇ ਆਊਗਾ ਉਹ। ਹਾਂ ਚਲੋ ਠੀਕ ਹੈ।
ਆਹ ਚੱਕਰ ਆ। ਉਹ ਤੇਰੇ ਮੈਂ ਦੇਖਿਆ ਤੇ ਰੇਤੇ 'ਚ ਵੀ ਧਾਨ ਬਹੁਤ ਵੱਡੇ ਹੋਏ ਆ,
ਹੁਣ ਵੱਡੇ ਹੋਣੇ ਸਾਲੇ, ਤਾਂ ਇੱਕ ਦੋ ਦਿਨ ਦੇ ਵੱਡੇ ਹੋਣੇ।
ਮੇਰੇ ਵੀ ਉਧਰ ਵੱਡੇ ਹੋਏ ਆ।
ਲਾਲ ਹੋਏ ਵੇ ਆ, ਐ ਖੜੇ ਆ ਉਹ ਵੱਡੇ ਵੇ ਬਹੁਤ।
ਹਾਂ,
ਸੜਕ 'ਤੇ ਦੇਖੀ ਤੇ ਸੀ।
ਹੁਣ ਲੱਗੇ ਦਮ ਕਹਿਣਾ ਫਿਰ ਦਵਾਈ ਛੱਡਦਾ ਪਰ ਬੰਦ ਕਿੰਨੀ
ਹਾਂ ਹੈ ਬੰਨ ਕਿ ਨਹੀਂ ਕਿਸੇ ਸੁੱਟੂਗਾ, ਇੰਨੀ ਦੂਰ ਆ ਜਿੰਨੀ ਦੂਰ ਤੇ ਰੂਟਾਵੇਟਰ ਪਿਆ ਨਾ ਉਹ ਪਿਆ ਹਲ,
ਇੱਕ ਨਹੀਂ ਇੱਕ ਨਹੀਂ ਵੜਦਾ ਜਾ ਕੇ, ਇਹ ਇਹ ਇੱਕ ਨਹੀਂ ਵੜਦਾ ਸਾਲਾ।
ਕੋਈ ਗੋਹ ਗਈ ਜਾਂਦਾ ਏ।
ਉਹ ਗੋਹ ਨਹੀਂ ਵੜਦੀ ਹੈਗੀ ਯਾਰ, ਤਾਂ ਕਹੀ ਜਾਂਦੇ ਗੋਹ ਵੜਦੀ ਹੈ, ਗੋਹ ਸੂਹਾ ਖਾਂਦੀ ਸਾਲੀ।
ਪਹਿਲਾਂ ਇਹਦੀ ਮੀਟਿੰਗ ਕਰਾ ਲਓ, ਪੁੱਛ ਲਓ ਦੋਹਾਂ ਨੂੰ ਵੀ ਭਾਈ ਕੌਣ ਵੜਦਾ, ਸਾਨੂੰ ਦੱਸਤਾ ਦੋ।
ਹਾਂ
ਇੱਥੇ ਅਸੀਂ ਕਨਫਿਊਜ਼ ਹੋਏ ਪਏ ਆ ਵੀ ਗੋਹ ਵੜਦੀ ਕਿ ਚੂਹਾ ਵੜਦਾ, ਪਰ ਜਿੱਥੇ ਤੱਕ ਮੇਰਾ ਅੰਦਾਜ਼ਾ ਵੀ ਗੋਹ ਨਹੀਂ ਵੜਦੀ ਹੁਣ।
ਗੋਲ ਨਾ ਯਾਰ, ਅਸੀਂ ਦਵਾਈ ਪਾਈ ਉੱਥੇ ਸਾਡੇ ਵੱਢਣੇ ਤੇ ਹਟ ਗਿਆ।
ਚੂਹਾ ਹੀ ਆ, ਚੂਹਾ ਹੀ ਆ।
ਜਿਹੜੀ ਪੁੜੀ ਆ ਉਹ ਚੂਹੇ ਦੇ ਦੰਦ ਵੱਜੇ ਵੀ ਉਹਨਾਂ ਪਰ ਸਾਰੀਆਂ ਪਰੇ ਸਾਰੀ ਖੋਲੀਆਂ ਹੋਈਆਂ।
ਉਹ ਮੈਂ ਤਾਂ ਦੇਖ ਸੜਕ ਪਰ ਤੇ ਨਾ ਅੱਜ ਆਉਂਦਾ ਤਾਂ ਚੱਲਿਆ, ਤੇਰੇ ਖੇਤ ਦੇ ਗੱਭੇ ਆ ਤੱਗੀਆਂ ਦਿਖਦੀਆਂ ਦੀਆਂ ਵੀ ਜਿਹੜੇ ਲਾਲ ਹੋ ਗਏ ਤੇ ਡੱਕੇ।
ਹਾਂ ਮੈਂ ਕੱਲ ਨੂੰ ਦਵਾਈ ਉੱਥੇ ਵੀ ਰੱਖੀ ਸੀ। ਤੱਗੀਆਂ ਪਾਈਆਂ ਉਹ ਮੂੰਹ ਦਿਖਦੀਆਂ।
ਉਹ ਤੱਗੀ ਕੱਲ ਨੂੰ ਦਿਖਣ ਲੱਗ ਨਹੀਂ ਦੇਖੀ, ਵਧਣਾ ਉਹਨੇ, ਸੁੱਕ ਜਾਣਾ ਉਹਨੇ, ਹਲੇ ਕੱਦੇ ਸੁੱਕੇ ਆ,
ਸੁੱਕ ਜਾਣਾ ਨਾ ਉਹਨੇ, ਥੱਲੇ ਬੈਠ ਜਾਣਾ, ਥੱਲੇ ਬੈਠ ਜਾਣਾ।
ਕਰ ਦਿੰਦਾ ਕੱਲ ਨੂੰ ਇਲਾਜ ਹੋ ਉੱਥੇ ਵੀ।
ਐਨ ਦਿਖ ਰਹੇ ਆ ਲਾਲ। ਦਿਨ ਚ ਜਾ ਕੇ ਦੇਖ ਕੇ ਆਈ, ਤੈਨੂੰ ਐਨ ਦਿਖਣੇ ਆ ਵੀ ਲਾਲ ਹੋਏ ਵੇ।
ਝੱਲੀਆਂ ਵੀ ਰੱਖ ਕੇ ਆਉਂਗਾ, ਝੱਲੀਆਂ ਵੀ ਰੱਖ ਰਹਿੰਦਾ ਮੰਡਵਾ ਤਾਂ ਰੱਖਤੀ ਤੀ।
ਚੱਲੀਆਂ ਤਾਂ ਤੇਰੇ ਸਕੂਟੀ ਲੈ ਕੇ ਜਾਣੇ ਵਾਲਾ ਕੰਮ ਉੱਥੇ ਤੇ
ਨਾ ਨਾ ਸਪਰੇ ਮਾਰਤੀ ਸੀ ਸਾਥ ਤੇ।
ਨਾ। ਰਸਤਾ ਤਾਂ ਸਾਫ਼ ਆ, ਪਾਣੀ ਕਰਕੇ ਕਹਿੰਦਾ ਮੈਂ ਗਿੱਲੇ ਕਰਕੇ ਲੱਗ ਗਿਆ।
ਨਾ ਨਾ ਮੋਟਰਸਾਈਕਲ ਤੇ ਅੱਗੇ ਜਾਣ ਸਿਰੇ। ਹਾਂ ਹੁਣ ਟਰੈਕਟਰ ਨਹੀਂ ਜਾਂਦਾ ਹੈਗਾ, ਮੋਟਰਸਾਈਕਲ ਸਿਰੇ ਜਾਣ ਲੱਗ ਗਿਆ ਬਸ। ਨਹੀਂ ਉਹ ਥੋੜਾ ਗਾਦ ਕੱਢ ਕੇ ਬੱਚ ਮਾਰਦਾ।
ਨਹੀਂ ਤਾਂ ਸੋਹਣਾ ਨਹੀਂ ਸੋਹਣਾ ਉੱਥੇ ਤੇਰਾ ਖਹਿੜਾ ਛੁੱਟ ਜਾਣਾ ਤਾਂ ਜੇ ਗੰਨਾ ਹੀ ਲਾ ਦਿੰਦਾ
ਲਾਹੌਰ ਚੱਲ
ਗਾਂ ਨੂੰ ਸਹੀ।
ਗਾਂ ਤਾਂ ਉਹ ਵੀ ਵੜ ਦੇਣਾ ਸੀ ਉੱਥੇ।
ਐਤਕੀ ਤਾਂ ਮੋਢਾ ਰੱਖੂੰਗਾ,
ਦੇਖੂਗੇ ਜੇ ਲੋਟ ਹੋਇਆ ਕੰਮ, ਨਹੀਂ ਧਾਨੇ ਵਾਲੇ ਨੇ ਉੱਥੇ ਕਰਨਾ ਇੱਧਰ ਕਰ ਦੂੰਗੇ। ਉਹ ਥੋੜਾ ਕੱਢਣਾ ਉੱਥੇ ਤੇ ਕੱਢਣਾ ਵੀ ਔਖਾ ਯਾਰ।
ਕੱਢਣਾ ਔਖਾ।
ਫੇਰ ਹੁਣ ਰਾਤ
ਹੁਣ ਕੱਲ੍ਹ ਨੂੰ ਬਾਉਂਡ ਕਰਨੇ ਵਾਲੇ ਨੇ ਆਉਣਾ ਸਾਰੇ, ਕੱਲ੍ਹ ਨੂੰ ਕਹਿੰਦਾ ਸਾਰੇ, ਪਰਸੋਂ ਕੱਲ੍ਹ ਤਾਂ ਐਤਵਾਰ ਆ।
ਕੱਲ ਨੂੰ ਆਉਣਾ, ਕੱਲ ਨੂੰ ਆਉਣਾ ਉਹਨੇ।
ਦੱਲੀ ਦਾ ਚੱਕ
ਹਾਂ ਹਾਂ ਲੱਲੀ ਹੈ ਉਹ। ਹਾਂ
ਉਹ ਆ ਜਾ ਹੁਣ, ਤੈਨੂੰ ਉਡੀਕਦਾ ਇਹ।
ਹੈਲੋ ਹਾਂ ਆ ਜਾ।
ਅਜੇ ਠਹਿਰ ਕੇ ਆਉਂਗਾ ਕਹਿੰਦਾ ਹਲੇ।
ਹਾਂ ਇੱਧਰ ਮੈਂ ਬੈਠੇ ਆ, ਤੀਆ ਚੌਥਾ ਹੋਰ ਆ ਗਿਆ ਫੇਰ ਸਾਡੀ ਗਾਡੀ ਥੋੜੋ ਆ ਕੋਈ।
ਹਾਂ ਅਸੀਂ ਤਾਂ ਇਹ ਤਿੰਨ ਜਣੇ ਹੈਗੇ।
ਹਾਂ ਤਾਂ ਤਿੰਨ ਜਣੇ ਆ ਅਸੀਂ, ਲਵਪ੍ਰੀਤ ਮੈਂ ਹਾਂ ਪੰਮਾ। ਠੀਕ ਹੈ, ਕਿਆ ਲਿਆਉਂਗਾ? ਠੰਡਾ ਲਿਆਉਂਗਾ।
ਉਹ ਆ ਜਾ, ਮੈਂ ਕਰ ਦੂੰਗਾ ਪਾਰਟੀ, ਅੱਧਾ ਅੱਧਾ ਸਮਾਨ ਮੈਂ ਪਾ ਦੂੰਗਾ।
ਤੂੰ ਆ ਜਾ
ਆ ਜਾ
ਆ ਜਾ ਆ ਜਾ।
ਆ ਜਾ ਉਰੇ ਨੂੰ ਆ ਜਾ। ਹਾਂ ਤੂੰ ਆ ਤਾਂ ਜਾ ਕੇ ਪਾਰਟੀ ਭਾਈ ਅਸੀਂ ਕਰ ਦਿੰਦੇ ਆ ਤੈਨੂੰ।
ਹੂੰ
ਹੁਣ ਇਹ ਬੌਂਡ ਤਾਂ ਦੋ ਸੌ ਦਾ ਕਰਾਉਣ ਨੂੰ ਫਿਰਦਾ ਏ।
ਮੈਂ ਵੀ ਦੋ ਸਾਲ ਹੀ ਕਰਾਉਣਾ ਉੱਥੇ ਵੀ। ਡੇਢ ਸਾਲ ਠੀਕ ਹੈ, ਫਿਰ ਮੈਂ ਕੱਢ ਲੈਣਾ ਕੱਲਾ।
ਪਿਛਲੀ ਵਾਰੀ ਕੱਢੇ ਸੀ ਡੇਢ ਸੌ ਆਪਾਂ ਨੇ, ਉੱਥੇ ਦੇਖਿਆ ਨਹੀਂ ਆਪਾਂ ਜੱਗੇ ਵਾਲੇ ਪਰ ਨਾਲੇ ਡੇਢ ਸੌ ਲਿਆਏ ਤੇ।
ਡੇਢ ਸੌ ਆਰਾਮ ਨਾਲ ਨਿਕਲਦਾ। ਹਾਂ ਹੋਰ ਇਹਨੇ ਹੁਣ ਮੈਨੂੰ ਨਹੀਂ ਪੈਣ ਦੇਣਾ ਆ ਉਹਦਾ। ਹਾਂ
ਠੀਕ ਨਹੀਂ ਪਾਰਟੀ ਅੱਜ
ਕਾਹਦੀ ਪਾਰਟੀ ਕਾਦੀ?
ਜਨਮ ਦਿਨ ਹੈ ਇਹਦਾ।
ਹਾਂ, ਹੈਪੀ ਬਰਥਡੇ ਸਾਡੀ।
Happy birthday, happy birthday.
ਕੱਦਾ ਦਾ ਡੀਕਦਾ ਮਲਕੀਤ ਬਾਈ ਇਹਨੂੰ, ਹੁਣ ਆਇਆ ਇਹ।
ਆ ਥੋੜਾ ਕੁੱਤਾ ਲੰਘ ਗਿਆ। ਹੈਪੀ ਬਰਥਡੇ ਕੱਲ ਕੱਲ ਕਿਵੇਂ ਕੱਲ ਕਰ ਲਾ ਭਾਈ, ਕਹਿੰਦਾ ਨਹੀਂ ਕਿੱਥੇ ਕਹਿੰਦਾ ਟਾਈਮ ਹੋ ਗਿਆ ਕਰੂੰਗਾ।
ਮੈਂ ਅੱਜ ਤਾਂ ਚੱਲੀ ਕਿ ਕੱਲ ਤਾਂ ਵੇ ਅੱਜ ਫਿਰ ਤਾਂ ਬਣਦੀ ਆ ਪਾਰਟੀ।
ਅੱਜ ਆ, ਅੱਜ ਆ। ਨਹੀਂ ਬਣਦੀ ਆ ਪਾਰਟੀ, ਉਹੀ ਤਾਂ ਕਿਹਾ ਵੀ ਪਾਰਟੀ ਕਰਨੀ ਆ। ਆ ਦਿੱਲੀ ਵਾਲਾ ਅੱਠ ਸੌ ਪਚਵੰਜਾ ਆ ਗਿਆ, ਦਿੱਲੀ ਦੇਖ ਲੈ।
ਦਿੱਲੀ ਉਹਨੇ ਟਾਇਰ ਟੂਰ ਪਵਾਤੇ ਜੀ, ਅੱਠ ਸੌ ਪਚਵੰਜਾ ਪੂਰਾ ਬੰਬ ਬਣਾ ਤੇ ਦਿੱਲੀ ਉਹਨੇ।
ਦਿੱਲੀ ਆ ਗਿਆ ਜੀ ਬਣਾਤਾ ਉਹ ਦਿੱਲੀ। ਦਿੱਲੀ ਅੱਠ ਸੌ ਪਚਵੰਜਾ ਦਾ ਫੈਨ ਆ ਬਾਈ, ਅੱਠ ਸੌ ਪਚਵੰਜਾ ਦਾ।
ਥਾਪੀਆਂ ਥੁੱਪੀਆਂ ਦੇ ਕੇ ਦੱਲੀ ਤੋਰੇ ਦਿੱਤਾ।
ਹੈ ਮੈਂ ਦੱਲੀ ਕਹਿੰਦਾ ਮੈਂ ਪਾਰਟੀ ਕਰਨੀ ਤੁਹਾਨੂੰ ਕਰ ਲਾ ਭਾਈ, ਠੀਕ ਨੀ ਗੱਲ?
ਥਾਪੀਆਂ ਥੁੱਪੀਆਂ ਦੇ ਕੇ ਦੱਲੀ ਤੋਰੇ ਦਿੱਤਾ। ਉਹੀ ਤਾਂ ਚੱਕਰ ਆ।
ਕੱਢ ਲਾ ਦੇਖ ਸੰਗਰਾਂਦ ਵਾਲੇ ਪੁੰਦਾਂ ਨੂੰ, ਕੱਢ ਲਾ ਸੰਗਰਾਂਦ ਅੱਜ। ਆਏ ਹੋਈ
ਉਹ ਸੋਚੋ ਸੰਗਰਾਂਦ ਭਾਦੋ ਦੀ ਸੰਗਰਾਂਦ ਦਾ ਜਨਮ ਦਿਨ ਆ।
ਭਾਦੋ ਦੀ ਸੰਗਰਾਂਦ ਅੱਜ ਹੈਂ। ਚਲ ਵੀਡੀਓ ਸਵੇਰ ਨੂੰ ਪੈਣੀ ਆ ਅੱਜ, ਜਿਹੜੀ ਭਾਦੋ ਦੀ ਸੰਗਰਾਂਦ ਆ।
ਆਹੋ ਹਾਂ, ਜਿੱਦਣ ਜਨਮ ਦਿਨ ਆ ਉਹਦਾ, ਉਹੀ ਕਹਿੰਦਾ ਮੈਂ।
ਹਾਂ ਠੀਕ ਹੈ।
ਅਸੀਂ ਟੀਚਰਾਂ ਕਰਦੇ ਦੱਲੀ ਨੂੰ ਵੀ ਦੋ ਸੌ ਕੁਇੰਟਲ ਵਾਲਾ ਬਾਉਂਡ ਕਰਾਉਣਾ।
ਹੂੰ
ਮੈਂ ਡੇਢ ਸੌ ਵਾਲਾ ਹੀ ਠੀਕ ਹੈ, ਮੈਂ ਤਾਂ ਸੌ ਵਾਲਾ ਹੀ ਕਰਾਉਣਾ।
ਠੀਕ ਹੈ, ਉਹ ਠੀਕ ਹੈ।
ਕੱਲ੍ਹ ਨੂੰ ਕਹਿੰਦਾ ਹੁਣ ਉਹ ਸੌ ਵਾਲਾ ਹੀ ਠੀਕ ਆ।
ਸੌ ਵਾਲਾ ਆਇਆ ਚਾਰ ਤਿੰਨ ਕਿਹੜਾ ਹੈਗਾ ਚਾਰ
ਨਹੀਂ ਮੇਰਾ ਫਿਰ ਚਲੋ ਟਰੈਕਟਰ ਦੇ ਹਿਸਾਬ ਨਾਲ ਸੌ ਠੀਕ ਆ, ਤੁਹਾਡਾ ਡੇਢ ਸੌ ਠੀਕ ਆ, ਕੱਢਣ ਨੂੰ ਸੌਖਾ।
ਕੱਟਣਾ ਸਖਾਲਾ ਹੈ ਦੁਬਾਰਾ ਬਦਲੇ ਨੂੰ ਯਾਰ ਭਾਈ ਪੰਜ ਸੌ ਰੁਪਏ ਗੇੜੇ ਦਾ ਪੈਂਦਾ ਇੱਕ ਦਾ।
ਮੇਰੀ ਗੱਲ ਸੁਣ ਲੈ, ਜੇ ਇੱਕ ਇੱਕ ਪਲਟੀ ਮਾਰਨੀ ਪੈ ਗਈ ਪੰਜ ਸੌ ਕਿੱਥੇ ਵੱਧ ਪੈ ਜਾਂਦਾ, ਜਿਹੜਾ ਊਂ ਖਾ ਪੀ ਜਾਣਾ ਉਹਨਾਂ ਨੇ।
ਪੰਜ ਸੌ ਪੰਜ ਸੌ ਰੱਖ ਤੂੰ, ਜੇ ਕੰਮ ਪੱਕੇ ਭਈਏ ਆਪਣੇ ਫਿਰ ਪੰਜ ਸੌ ਲੈ ਲੈਂਦੇ ਆ ਉਹ।
ਉਹ ਲੈਣਾ ਵੀ ਜਿਹੜਾ ਊਂ ਖਾ ਜਾਣਾ ਉਹ ਵੱਖਰੇ ਆ, ਉਹਨਾਂ ਨੇ ਤੰਗ ਹੋਣਾ ਵੱਖਰਾ ਵੀ ਅਸੀਂ ਸਰਦਾਰ ਜੀ ਤੰਗ ਹੋ ਗਏ ਇਹ ਹੋ ਗਏ।
ਹੂੰ ਡੇਢ ਸੌ ਬੰਦਾ ਖੇਤ ਮੈਂ ਤੁਰ ਪੈਂਦਾ ਲੈ ਕੇ।
ਰਾਮਦਾਰੀ ਤੇਰੇ ਟਰੈਕਟਰ ਦਾ ਸਿਆਣਦਾ ਹੀ ਨਹੀਂ, ਐਡਾ ਟਰੈਕਟਰ ਸਿਆਣ ਦਾ ਦੋ ਸੌ ਨੂੰ ਵੀ ਨਹੀਂ ਰਸਤਾ ਹੋਵੇ ਵਧੀਆ, ਆਹੀ ਤਾਂ ਚੱਕਰ ਆ।
ਹੂੰ ਡੇਢ ਸੌ ਨੂੰ ਤਾਂ ਸਿਆਣਦਾ ਨਹੀਂ ਉਹ, ਰਾਸਤਾ ਨਹੀਂ ਨਾ ਸਾਲੇ ਚੱਜ ਦੇ ਆਪਣੇ। ਆਹ ਰਾਸਤਿਆਂ ਦਾ ਪੰਗਾ ਸਾਡੇ ਦਾ, ਹੋਰ ਕੁਝ ਨਹੀਂ ਹੈਗਾ।
ਚੱਲ ਕੋਈ ਨਹੀਂ, ਬਾਕੀ ਸੋਚ ਲਿਓ ਆਪਣਾ ਕਿੰਨਾ ਬਾਉਂਡ ਕਰਾਉਣਾ ਬੈਠ ਕੇ, ਇਹਨੂੰ ਕਹਿ ਸਲਾਹ ਕਰ ਲੈ, ਜਿੰਨਾ ਸਲਾਣੇ ਕਰਾਉਣਾ ਸਲਾਣੇ ਕਰਾ ਲਾ।
ਕਰ ਲੈਣੀ, ਦੇਖਦੇ ਆ, ਦੇਖਦੇ ਕਿੱਥੇ ਕਿੱਥੇ ਹੁੰਦਾ ਹੁਣ।
ਆਹੋ ਉਹੀ ਕਿਹਾ ਮੈਂ
ਜਿਹੜੀ ਕਣਕ ਬੀਜਣੀ ਅਸੀਂ ਹੋਰ ਪਾਸੇ ਕਰਾ ਦੂੰਗੇ ਥੋੜਾ ਬਹੁਤਾ।
ਹਾਂ, ਜਿੱਕਣਾ ਲੋਟ ਆਪਣਾ ਪਹਿਲਾਂ ਸੋਚ ਲਵੇ ਕਿਤੇ ਉਧਰ ਉਹ ਆ ਜਾਵੇ,
ਹਾਂ ਗੰਨਾ ਸਾਡੇ ਕੋਲ ਮੁੰਡਾ ਮੁੰਡਾ ਵੀ ਸਾਡੇ ਪਾਸ ਖਾਸਾ ਏ, ਬੀਜਣ ਵੀ ਖਾਸਾ ਹੈ। ਉਸ ਹਿਸਾਬ ਨਾਲ ਉਹਨਾਂ ਦਵੱਲੇ ਬਣਾ ਲੈਣਾ ਵੀ ਦਵੱਲੇ ਸਪਲਾਈ ਚੱਲੀ ਚੱਲੀ ਜਾਵੇ ਕੰਮ।
ਉਹੀ ਕਹਿੰਦਾ ਉਧਰ ਉਹ ਆ ਜਾਵੇ, ਉਧਰ ਤੂੰ ਸੋਚੀ ਜਾਵੇ। ਉਹੀ ਕਿਹਾ ਇਹਨੂੰ ਮੈਂ, ਮੈਂ ਕਿਹਾ ਉਧਰ ਉਹ ਆ ਜਾਵੇ, ਉਧਰ ਤੂੰ ਸੋਚੇ ਵੀ ਕਿੰਨਾ ਬਾਉਂਡ ਕਰਾਉਣਾ।
ਆਹ ਕਿੰਨਾ ਕਰਾਉਣਾ।
ਉਹੀ ਕਹਿੰਦਾ ਇਹਨੂੰ ਮੈਂ, ਕੱਲੂ ਕਹਿੰਦਾ ਉਹ ਕੱਲੂ ਕਹਿੰਦਾ ਕਿ ਪਰਸੋਂ ਨੂੰ ਆਪਣਾ ਸੋਚ ਲੈ ਅੱਜ ਕਿੰਨਾ ਕਰਾਉਣਾ, ਫਿਰ ਦੇਖ ਕੇ ਉਹ ਸਭ ਕਰਾ ਲਈ।
ਕੇ ਆਏ ਸੋਚ ਲਿਆ ਬਸ।
ਬਸ ਠੀਕ ਆ ਫਿਰ, ਚੱਲ ਆ ਜਾਣਾ ਤਾਂ ਦੱਲੀ ਨੂੰ ਫਿਰ ਦੇਖਦੇ ਆ ਜੀ।
ਹਾਂ
ਅਠਾਰਾਂ ਪਚਾਸੀ
ਖੁਸ਼ ਆ ਹੁਣ?
ਲੈ ਲੈ ਹੋ ਜਾਉਂਗੇ ਨਹੀਂ ਸੀਸ ਦਿੱਤੀ ਵੀ ਉਹ ਇਹਨੂੰ ਹੁਣ ਮੈਂ ਕਿਹਾ ਤਾਂ ਜੀ ਸੀਸ ਨੂੰ ਦੱਸ।
ਹੁਣ ਅਸੀਸ ਤਾਂ ਦੇ ਦੇ ਕੋਈ। ਹਾਂ ਹੋ
ਆਉਣ ਵਾਲੀ ਕੋਈ ਤਰੀਕ ਤੱਕ ਪਾਰਟੀ ਚੱਲਣੀ ਆਪਣੇ ਵੀਰੇ ਭਾਈ।
ਉਹੀ ਆਦਾ ਦੱਲੀ ਨੂੰ।
ਉਦੋਂ ਟਰਾਲਾ ਲਿਆ ਤਾਂ
ਦੱਲੀ ਨੂੰ ਫੋਨ ਕਰੂਗਾ ਸੀ ਤੇਰੇ ਮੈਂ ਪਾਰਟੀ ਨੂੰ ਕਰੀ, ਮੈਂ ਫੋਨ ਕਰੂੰਗਾ ਇਹਨੂੰ ਆਇਆ ਭਾਈ।
ਇਹ ਤਾਂ ਮਖੌਲਾਂ ਕਰਦਾ ਤਾ ਉਹ, ਇਹ ਤਾਂ ਹੋਰੇ ਕੋ ਕਹਿੰਦਾ ਤਾ, ਕਹਿੰਦਾ ਦੱਲੀ ਤੇ ਕਿਆ ਕੰਮ ਕਰਾਉਣਾ, ਕਾਹਨੂੰ ਕਹਿਣਾ ਹੁਣ ਵੀਡੀਓ 'ਚ।
ਹਾਂ ਹੂੰ ਹਾਂ ਲੈ ਗਾਣੇ ਕਹਿੰਦਾ ਹੁਣ ਇਹਨੂੰ ਪਤਾ ਨਹੀਂ ਜਾਣ ਕੇ ਕਹਿੰਦਾ ਹੁਣ ਦੇਖ ਲੈ
ਦੱਲੀ ਨਾਲ ਤਾਂ ਮੇਰੀ ਆੜੀ ਬਹੁਤ।
ਪੁੱਛ ਰਹੇ ਤੇ ਮੂੰਹ ਪੇ ਗਿਆ,
ਆਹੀ ਭੈਣ ਹੈ ਨਾ
ਦੱਲੀ ਨੂੰ ਤਾਂ ਪਤਾ, ਦੱਲੀ ਨਾਲ ਤਾਂ ਮੇਰੀ ਆੜੀ ਬਹੁਤ।
ਅਸੀਂ ਤਾਂ ਕਹਿ ਨਹੀਂ ਸਕਦੇ ਇਹਨੂੰ,
ਤੈਂ ਥੋੜੋ ਗਿਆ ਕਿਹਾ ਉਹਨੇ।
ਉਹ ਵੀ ਨਹੀਂ ਕਹਿ ਸਕਦਾ। ਨਹੀਂ ਗਿਆ।
ਦੱਲੀ ਨਾਲ ਤਾਂ ਆੜੀ ਬਹੁਤ।
ਨਿਉਲੇ ਕਿੰਨੇ ਫਿਰਦੇ ਹੂੰ ਨਿਉਲੇ
ਇਹ ਚੂਹਿਆਂ ਨੂੰ ਫੈੜਦੇ ਆ।
ਵਧੀਆ ਸਾਲੇ ਫਰੀ ਜਾਵੇ ਤਾਂ।
ਤੂੰ ਇਹਨੂੰ ਸੱਪ ਨੂੰ
ਵਧੀਆ ਚੱਲ ਦੱਲੀ ਬਾਈ, thank you, happy birthday ਤੇਰਾ ਟੂ you.
ਵਧੀਆ ਸੱਪ ਸੁੱਪ ਹੈਪੀ ਬਰਥਡੇ ਬਾਈ,
ਚਲੋ ਮਿਲਦੇ ਆ ਜੀ ਫੇਰ ਕੱਲ ਨੂੰ।
ਸੌ ਸਾਲ ਉਮਰ ਹੋਵੇ ਤੇਰੀ।
ਆ ਜਦ ਲਈ ਸਤਿ ਸ੍ਰੀ ਅਕਾਲ ਜੀ।
ਹਾਂ ਸਤਿ ਸ੍ਰੀ ਅਕਾਲ ਜੀ।
ਦੱਲੀ ਹੈਪੀ ਬਰਥਡੇ ਬਾਈ ਫੇਰ ਯਾਰ।
ਬਾਬਾ ਤੋਂ ਮੈਂ ਕਹਿੰਦਾ
ਉਹ ਮੈਂ ਬਾਰ-ਬਾਰ ਕਹਿਣਾ ਜ਼ਰੂਰੀ ਆ ਤੈਨੂੰ, ਤਾਂ ਪਾਰਟੀ ਕਰੀ ਆ, ਤੈਨੂੰ ਬਾਰ-ਬਾਰ ਕਹਿਣਾ ਨਹੀਂ ਹੈਗਾ।